ਤੇ ਇੱਥੇ ਰਾਹ 'ਚ ਆਪਾਂ ਆਹ ਚੀਜ਼ ਵੇਖੀ ਹੈ ਯਾਰ ਨਹਿਰਾਂ ਦੇ ਕੋਲੇ। ਆ ਵੀ ਮਿੱਤਰੋ, ਆਪਾਂ ਇੱਧਰ ਲੰਘੇ ਜਾ ਰਹੇ ਸੀਗੇ, ਠੀਕ ਆ, ਤੇ ਆਪਾਂ ਗਾਂਹ ਜਾਣਾ ਸੀ। ਆ ਜਿੱਥੋਂ ਤੱਕ ਪੱਕੀਆਂ ਨਹਿਰਾਂ ਬਣੀਆਂ ਨਾ, ਆਹ ਪੱਕੀ ਨਹਿਰ ਇੱਥੋਂ ਤੱਕ ਬਣੀ ਆ। ਆਹ ਦੇਖੋ ਛੋਟੀ ਪੱਕੀ ਨਹਿਰ। ਤੇ ਇੱਥੇ ਰਾਹ 'ਚ ਆਪਾਂ ਆਹ ਚੀਜ਼ ਵੇਖੀ ਹੈ ਯਾਰ ਨਹਿਰਾਂ ਦੇ ਕੋਲੇ। ਆਹ ਦੇਖੋ, ਆਹ ਨਹਿਰਾਂ, ਵੱਡੀ ਨਹਿਰ ਆ, ਇੱਧਰ ਛੋਟੀ ਨਹਿਰ ਆ, ਤੇ ਆਹ ਵਿੱਚ ਖੂਹ ਬਣਿਆ ਵਾ। ਹੂੰ ਇਹ ਮੈਨੂੰ ਲੱਗਦਾ ਸੇਵਨ ਵਾਲਾ ਹੁੰਦਾ ਥੱਲੋਂ ਦੀ ਵੀਰੇ। ਵੇਖੋ ਇਹ ਸੇਵਨ ਵਾਲਾ ਵੇਖ ਲਓ, ਨਹਿਰਾਂ ਥੱਲੋਂ ਦੀ ਆਉਂਦਾ, ਬਣਾਇਆ ਵਾ ਬੈੱਡ ਹਨਾ ਯਾਰ। ਦੇਖ ਲੈ ਕੀ ਚੀਜ਼ ਬਣਾਈ ਆ ਨਾ, ਕਿੰਨਾ ਪੁਰਾਣਾ ਹਨਾ।
ਹੂੰ। ਨਹਿਰਾਂ ਨਾਲ ਨਹੀਂ ਆਉਂਦਾ ਇਹ।
ਨਹਿਰਾਂ ਦੇ ਥੱਲੋਂ ਦੀ ਆਉਂਦਾ ਦੋਵਾਂ ਦੇ। ਮੈਂ ਤਾਂ ਆਪ ਖੂਹ ਜਿਹਾ ਵੇਖ ਕੇ ਰੁਕ ਗਿਆ, ਮੈਂ ਕਿਹਾ ਵੇਹਨੇ ਆ ਕੀ ਹੈ। ਤੇ ਇਹ ਸੀਵਨ ਵਾਲਾ ਉਹ ਇੱਧਰ ਵੀ ਸੇਵਨ ਵਾਲਾ, ਇੱਧਰ ਵੀ ਸੇਵਨ ਵਾਲਾ ਹਨਾ। ਆਹ ਦੇਖੋ ਬਈ, ਆ ਨਹਿਰਾਂ ਦੇ ਥੱਲੋਂ ਦੀ ਵੇਖ ਲਓ ਹਨਾ ਕਿਵੇਂ ਬਣਾਇਆ ਬੈੱਡ ਬੁੱਡ ਤੂੰ ਪੂਰਾ ਤਕੜਾ ਲਾਇਆ ਹੋਣਾ, ਫੇਰ ਹੀ ਖੜਾ, ਕਿੰਨਾ ਪੁਰਾਣਾ।
ਹੂੰ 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 ਚੱਲ ਵਿੱਚ ਜਾ ਗਿਆ ਕਿਸੇ ਦੇ।
ਹੂੰ ਦੇਖ ਲਓ ਯਾਰ, ਪੁਰਾਣਾ ਕੰਮ ਪੁਰਾਣਾ ਹੀ ਹੁੰਦਾ ਬਈ ਹਨਾ।
ਗੋਰੇ ਵਿੱਚ ਜਾ ਗਿਆ ਕਿਸੇ ਦੇ।
ਤੇ ਵੇਖ ਲਓ ਕਦੋਂ ਦਾ ਬਣਿਆ ਹੋਣਾ ਇਹ। ਇੱਟਾਂ ਉੱਟਾਂ ਵੇਖ ਲਓ, ਮਾੜੀਆਂ ਮੋਟੀਆਂ ਖੁਰੀਆਂ ਵੀ ਆ, ਤੇ ਨਹੀਂ ਤਾਂ ਉਵੇਂ ਹੀ ਆ। ਵੇਖ ਲਓ ਇਹ ਬਹੁਤ ਪੁਰਾਣਾ, ਵਿੱਚ ਆ ਪਾਈਪਾਂ ਪੂਪਾਂ ਪਾਈਆਂ ਵੀ ਉਹਨਾਂ ਦੀਆਂ ਹਵਾ ਵੂ ਵਾਲੀਆਂ ਉਹ ਵੀ ਲੱਗੀਆਂ ਹਨਾ। ਭੈਂ ਵਿੱਚ ਵੀ ਨਾ ਡਿੱਗ ਪਈਏ। ਉਹ ਬੋਰ ਵੀ ਆ, ਉਹ ਵੀਰੇ ਬੋਰ
ਉਹ ਸਰੀਏ ਵੀ ਲਾਏ ਥੱਲੇ ਉਤਰਨ ਨੂੰ ਓਏ।
ਆ, ਇਹਦਾ ਉੱਤਰਦੇ ਆ ਵਿੱਚ, ਸਫਾਈ ਸਫੂਈ ਕਰਦੇ ਆ ਕਈ ਵਾਰੀ ਬੰਦ ਬੁੰਦ ਹੋ ਜੇ। ਭੈਂ ਡਰ ਲੱਗਦਾ ਓਏ।
ਫੋਨ ਨਾ ਸੱਟ ਲਈ।
ਆਹ ਦੇਖ ਲਓ ਬਈ ਹਨਾ, ਦੇਖ ਲਓ ਯਾਰ ਕਿੰਨਾ ਪੁਰਾਣਾ ਕੰਮ ਆ। ਆ ਇੱਥੋਂ ਤੱਕ ਪੱਕੀਆਂ ਨਹਿਰਾਂ ਬਣੀਆਂ ਆਹ। ਓਏ ਆ ਮੋਟਰਸਾਈਕਲ ਲੈ ਕੇ ਆਈ। ਆਪਾਂ ਤੁਹਾਨੂੰ ਨਹਿਰ ਵਿਖਾਉਣੇ ਆ। ਇੱਥੋਂ ਤੱਕ ਪੱਕੀਆਂ ਨਹਿਰਾਂ ਬਣੀਆਂ ਵੀ ਆ। ਆਵੇ ਉਹ ਵੇ, ਉਹ ਗਾਂਹ ਵੀ ਸੇਵਨ ਵਾਲਾ ਹੀ ਆ, ਉਹ ਰਿਹਾ ਸੇਵਨ ਵਾਲਾ ਇੱਧਰ, ਤੇ ਇੱਧਰ ਵੀ ਆ ਉਹ ਇੱਧਰ ਫਿਰ ਨਹਿਰ ਵੱਡੀ ਕਰਕੇ ਦੀਂਦਾ ਨੀਗਾ, ਉਹ ਪਰਲੇ ਪਾਸੇ ਆ ਹਨਾ। ਵਧੀਆ ਊਂ ਤਾਂ ਨਹਿਰਾਂ, ਪਰ ਨਾ ਥੱਲੋਂ ਨਹੀਂ ਪੱਕੀਆਂ ਕਰਨੀਆਂ ਚਾਹੀਦੀਆਂ, ਸਾਈਡਾਂ ਤੋਂ ਤਾਂ ਕਰਤੀਆਂ। ਮੈਂ ਤਾਂ ਵੇਖ ਕੇ ਰੁਕ ਗਿਆ, ਮੈਂ ਕਿਹਾ ਯਾਰ ਖੂਹ ਜਿਹਾ ਪਤਾ ਨਹੀਂ ਕੀ ਆ, ਵਿੱਚ ਪਾਣੀ ਪੂਣੀ ਹੋਊਗਾ। ਇਹ ਸੇਵਨ ਵਾਲਾ, ਸੇਵਨ ਵਾਲਾ ਥੱਲੋਂ ਦੀ ਆਉਂਦਾ ਵੀਰੇ। ਦੇਖ ਲਓ ਨਾ ਵੀ ਪੁਰਾਣੇ ਟਾਈਮ ਦੀ ਗੱਲ ਆ। ਵੇਖ ਲਓ ਕਿੱਡਾ ਮਜ਼ਬੂਤ ਕੰਮ ਕੀਤਾ, ਪਾਣੀ ਲੰਘਦਾ ਉੱਤੋਂ ਦੀ ਦੋ ਨਹਿਰਾਂ ਦਾ, ਕਿੱਥੋਂ ਲੈ ਕੇ ਉਹ ਉਹ ਤੋਂ ਲੈ ਕੇ ਕਿੱਥੋਂ ਤੱਕ ਬੈੱਡ ਬਣਾਏ ਉਹਨੇ ਤਕੜੇ ਪੂਰੇ, ਫੇਰ ਹੀ ਆਉਂਦਾ ਸੀ ਨਾਲ, ਨਹੀਂ ਤਾਂ ਵਿੱਚ ਪਾਣੀ ਤੁਰਿਆ ਜਾਵੇ। ਪੂਰਾ ਜੁਗਾੜ ਲਾਇਆ ਵਾ ਹਨਾ ਯਾਰ।
ਹੂੰ।
ਚੱਲੀਏ ਫਿਰ ਆਪਾਂ। ਚੱਲ ਚੰਗਾ ਬਈ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ।
ਕਿਸੇ ਹੋਰ ਵਲੌਗ ਦੇ ਵਿੱਚ।
ਧੰਨਵਾਦ ਤੁਹਾਡਾ। ਚੱਲ ਵੀ ਮਿੱਤਰਾ।